ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਅੱਜ ਦੇ ਸ਼ੁਭ ਦਿਹਾੜੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਰਾਏ ਭੋਏ ਦੀ ਤਲਵੰਡੀ, ਅੱਜ ਕੱਲ੍ਹ ਸ੍ਰੀ ਨਨਕਾਣਾ ਸਾਹਿਬ ਜੀ ਵਿਖੇ। ਕੱਤਕ ਦੀ ਪੂਰਨਮਾਸ਼ੀ 1469 ਨੂੰ ਸਤਿਕਾਰਯੋਗ ਮਾਤਾ ਤ੍ਰਿਪਤਾ ਜੀ ਦੀ ਕੁੱਖੋਂ ਬਾਬਾ ਮਹਿਤਾ ਕਾਲੂ ਜੀ ਦੇ ਘਰ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਪਿਆਰਿਓ, ਜਿਸ ਦਿਨ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ, ਕਿਉਂਕਿ ਗੁਰੂ ਨਾਨਕ ਸਾਹਿਬ ਕਿਉਂ ਆਏ ਧਰਤੀ ਤੇ? ਜੋ ਗੁਰੂ ਨਾਨਕ ਸਾਹਿਬ ਜੀ ਨੇ ਸੱਚ ਦਾ ਹੋਕਾ ਦਿੱਤਾ ਨਾ, ਉਹ ਪਹਿਲਾਂ ਜਿਹੜੇ ਦੇਵੀ ਦੇਵਤੇ ਅਵਤਾਰ ਆਏ, ਉਹ ਨਹੀਂ ਦੇ ਸਕੇ, ਕਿਉਂਕਿ ਉਹ ਆਪਣਾ ਨਾਮ ਜਪਾ ਕੇ ਧਰਤੀ ਤੋਂ ਚਲੇ ਗਏ। ਗੁਰੂ ਨਾਨਕ ਸਾਹਿਬ ਆਏ ਤੇ ਉਹਨਾਂ ਨੇ ਅਕਾਲ ਪੁਰਖ ਦੇ ਨਾਲ ਲੋਕਾਂ ਨੂੰ ਜੋੜਿਆ, ਆਪਣੇ ਨਾਲ ਨਹੀਂ ਜੋੜਿਆ। ਗੁਰੂ ਨਾਨਕ ਸਾਹਿਬ ਜੀ ਨੇ ਅਕਾਲ ਪੁਰਖ ਦੇ ਨਾਲ ਲੋਕਾਂ ਨੂੰ ਜੋੜਿਆ, ਵਹਿਮਾਂ ਭਰਮਾਂ ਵਿੱਚੋਂ ਲੋਕਾਂ ਨੂੰ ਕੱਢਿਆ, ਸੱਚ ਦਾ ਹੋਕਾ ਦਿੱਤਾ। ਗੁਰੂ ਪਿਆਰਿਓ, ਪਖੰਡ ਦੂਰ ਕੀਤਾ ਮਹਾਰਾਜ ਨੇ ਧਰਤੀ ਤੇ ਆਣ ਕੇ। ਜਿਸ ਦਿਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਪ੍ਰਗਟ ਹੁੰਦੇ ਆ, ਗੁਰੂ ਪਿਆਰਿਓ, ਅੰਮ੍ਰਿਤ ਵੇਲਾ, ਕੱਤਕ ਦੀ ਪੂਰਨਮਾਸ਼ੀ 1469 ਤੇ ਮਾਤਾ ਤ੍ਰਿਪਤਾ ਜੀ ਅੰਦਰ ਬੈਠੇ ਆ ਕਮਰੇ ਵਿੱਚ। ਮਾਤਾ ਜੀ ਦੇ ਚਿਹਰੇ ਤੇ ਬੜਾ ਤੇਜ ਹੈ, ਅੰਦਰ ਪ੍ਰਕਾਸ਼ ਹੀ ਪ੍ਰਕਾਸ਼ ਹੈ, ਕਿਉਂਕਿ ਉਦਰ ਵਿੱਚ ਗੁਰੂ ਨਾਨਕ ਸਾਹਿਬ ਨੇ। ਘਰ ਵਿੱਚ ਦੌਲਤਾਂ ਦਾਈ ਬੈਠੀ ਹੈ। ਜਦੋਂ ਗੁਰੂ ਨਾਨਕ ਸਾਹਿਬ ਜੀ ਆਏ ਤੇ ਦੌਲਤਾਂ ਦਾਈ ਦੇ ਹੱਥਾਂ ਵਿੱਚ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਹੋਇਆ। ਸੱਚ ਜਾਣਨਾ, ਇਸ ਦੌਲਤਾਂ ਦਾਈ ਦੇ ਹੱਥਾਂ ਵਿੱਚ ਬੜੇ ਬੱਚਿਆਂ ਨੇ ਜਨਮ ਲਏ, ਪਰ ਉਹ ਰੋਂਦੇ ਸਨ। ਪਰ ਗੁਰੂ ਨਾਨਕ ਸਾਹਿਬ ਜੀ ਦਾ ਜਦੋਂ ਪ੍ਰਕਾਸ਼ ਹੋਇਆ, ਗੁਰੂ ਨਾਨਕ ਸਾਹਿਬ ਜੀ ਦੇ ਚਿਹਰੇ ਤੇ ਮੁਸਕਾਹਟ ਸੀ। ਮਹਾਰਾਜ ਮੁਸਕਰਾਉਂਦੇ ਸਨ। ਤੇ ਜਦੋਂ ਪ੍ਰਕਾਸ਼ ਹੋਇਆ, ਮਹਾਰਾਜ ਆਏ ਤੇ ਦੌਲਤਾਂ ਦਾਈ ਦੌੜ ਕੇ ਬਾਹਰ ਆਈ ਤੇ ਬਾਬਾ ਕਾਲੂ ਜੀ ਬੈਠੇ ਨੇ, ਉਡੀਕ ਕਰ ਰਹੇ ਨੇ ਕਦੋਂ ਮੇਰੇ ਘਰ ਪੁੱਤ ਆਵੇਗਾ। ਆਣ ਕੇ ਬਾਹਰ ਵਧਾਈ ਦਿੱਤੀ। ਦੌਲਤਾਂ ਦਾਈ ਕਹਿਣ ਲੱਗੀ, ਬਾਬਾ ਕਾਲੂ, ਤੈਨੂੰ ਵਧਾਈਆਂ ਹੋਣ, ਤੇਰੇ ਘਰ ਪੁੱਤਰ ਨੇ ਜਨਮ ਲਿਆ ਏ। ਤੇ ਜਦੋਂ ਇਹ ਖਬਰ ਸੁਣੀ ਨਾ ਖੁਸ਼ੀ ਦੀ, ਸੱਚ ਜਾਣਨਾ, ਇਤਿਹਾਸ ਕਹਿੰਦਾ ਬਾਬਾ ਮਹਿਤਾ ਕਾਲੂ ਇੰਨੇ ਖੁਸ਼ ਹੋਏ, ਕਹਿਣ ਲੱਗੇ, ਦੱਸ ਦੌਲਤਾਂ, ਕੀ ਚਾਹੀਦਾ ਏ?
ਦੱਸ ਕੀ ਦੇਵਾਂ? ਧਨ ਦੇਵਾਂ, ਬਸਤਰ ਦੇਵਾਂ ਕਿ ਅਨਾਜ ਦੇਵਾਂ? ਅੱਜ ਜੋ ਮੰਗੇਂਗੀ ਉਹ ਤੈਨੂੰ ਮਿਲ ਜਾਏਗਾ, ਰਜਾ ਦੇਵਾਂਗਾ। ਉਥੇ ਦੌਲਤਾਂ ਦਾਈ ਨੇ ਹੱਥ ਜੋੜ ਕੇ ਕਿਹਾ, ਬਾਬਾ ਜੀ, ਮੈਂ ਰੱਜ ਗਈ। ਉਹ ਕਹਿਣ ਲੱਗੇ, ਕਿਵੇਂ? ਉਥੇ ਦਾਈ ਦੌਲਤਾਂ ਕਹਿੰਦੀ ਆ, ਬਾਬਾ ਕਾਲੂ, ਜਿਹੜਾ ਅੱਜ ਤੇਰੇ ਘਰ ਪੁੱਤਰ ਪੈਦਾ ਹੋਇਆ ਨਾ, ਸੱਚ ਜਾਣਨੀ, ਇਹ ਆਮ ਨਹੀਂ, ਇਹ ਅਕਾਲ ਪੁਰਖ ਦਾ ਰੂਪ ਹੈ, ਇਹ ਖੁਦ ਰੱਬ ਹੈ, ਇਹ ਮੁਸਕਰਾਉਂਦਾ ਸੀ। ਸੱਚ ਜਾਣੀ, ਤੇਰੇ ਪੁੱਤਰ ਦੇ ਦੀਦਾਰ ਕਰਕੇ ਮੇਰੀ ਭੁੱਖ ਮਿਟ ਗਈ ਸਦਾ ਲਈ, ਮੇਰੇ ਦੁੱਖ ਮਿਟ ਗਏ ਆ, ਮੈਂ ਰੱਜ ਗਈ ਆ ਤੇਰੇ ਪੁੱਤ ਦੇ ਦਰਸ਼ਨ ਕਰਕੇ, ਤੇਰੇ ਪੁੱਤਰ ਦੇ ਦਰਸ਼ਨਾਂ ਦੇ ਝਲਕਾਰੇ ਨੇ ਮੈਨੂੰ ਰਜਾ ਦਿੱਤਾ ਈ। ਮੇਰਾ ਜਨਮ ਮਰਨ ਖਤਮ ਕਰ ਦਿੱਤਾ, ਮੇਰੇ ਸਰੀਰ ਦੀਆਂ ਪੀੜਾਂ ਤੇਰੇ ਪੁੱਤਰ ਦੇ ਦਰਸ਼ਨਾਂ ਨੇ ਖਤਮ ਕਰ ਦਿੱਤੀਆਂ ਨੇ। ਮੈਨੂੰ ਕਿਸੇ ਚੀਜ਼ ਦੀ ਭੁੱਖ ਨਹੀਂ ਰਹਿ ਗਈ, ਨਾ ਬਸਤਰਾਂ ਦੀ, ਨਾ ਅਨਾਜ ਦੀ, ਨਾ ਧਨ ਦੀ। ਸੱਚ ਜਾਣੀ, ਉਹਨੂੰ ਇਵੇਂ ਨਾ ਸਮਝੀਂ, ਜਿਹੜਾ ਤੇਰੇ ਘਰ ਆਇਆ ਨਾ, ਉਹ ਖੁਦ ਰੱਬ ਹੀ ਰੱਬ, ਉਹਦੇ ਦੀਦਾਰ ਕਰਕੇ ਮੈਂ ਰੱਜ ਗਈ ਹਾਂ। ਇਹ ਦੌਲਤਾਂ ਦਾਈ ਦੇ ਬੋਲ ਸਨ ਜੋ ਇਤਿਹਾਸ ਵਿੱਚ ਦਰਜ ਨੇ। ਉਹ ਕਿੰਨੀ ਗੁਰੂ ਪਿਆਰਿਓ ਖੁਸ਼ਕਿਸਮਤ ਹੋਵੇਗੀ ਜਿਹਨੂੰ ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਦੇ ਦੀਦਾਰ ਹੋਏ, ਕਿਉਂਕਿ ਸਭ ਤੋਂ ਪਹਿਲਾ ਸਿੱਖ ਹੈ ਦੌਲਤਾਂ ਦਾਈ ਗੁਰੂ ਨਾਨਕ ਸਾਹਿਬ ਜੀ ਦੇ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਦੇ ਦੀਦਾਰ ਕੀਤੇ। ਗੁਰੂ ਨਾਨਕ ਸਾਹਿਬ ਦੇ ਦੀਦਾਰਾਂ ਨੇ ਉਹਨੂੰ ਤਾਰ ਦਿੱਤਾ। ਬਾਣੀ ਕਹਿੰਦੀ, ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ, ਹੋਵੈ ਸਿਫਤ ਕਸਮ ਦੀ, ਨੂਰ ਅਰਸੋਂ ਕੁਰਸੋਂ ਝੱਟੀਐ, ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਚੇ ਪਾਤਸ਼ਾਹ, ਤੇਰੇ ਦਰਸ਼ਨ ਕਰਕੇ ਤਾਂ ਜਨਮਾਂ ਜਨਮਾਂ ਦੀ ਮੈਲ ਕੱਟੀ ਜਾਂਦੀ ਹੈ। ਸੱਚ ਜਾਣਿਓ, ਦੌਲਤਾਂ ਦਾਈ ਦਾ ਜੰਮਣ ਮਰਨ ਕੱਟ ਦਿੱਤਾ ਗੁਰੂ ਨਾਨਕ ਸਾਹਿਬ ਦੇ ਦੀਦਾਰਾਂ ਨੇ। ਜਨਮਾਂ ਮਰਨਾਂ ਦੀ ਮੈਲ ਨਿਵਰਤ ਕਰ ਦਿੱਤੀ, ਜਨਮਾਂ ਜਨਮਾਂ ਦੀ ਮੈਲ ਕੱਟ ਦਿੱਤੀ। ਜਿੰਨਾ ਚਿਰ ਦੌਲਤਾਂ ਦਾਈ ਧਰਤੀ ਤੇ ਜਿਉਂਦੀ ਰਹੀ, ਚੜ੍ਹਦੀ ਕਲਾ ਵਿੱਚ ਰਹੀ, ਗੁਰੂ ਨਾਨਕ ਸਾਹਿਬ ਜੀ ਨੇ ਸੁੱਤੇ ਭਾਗ ਉਹਦੇ ਜਗਾ ਦਿੱਤੇ। ਹਮੇਸ਼ਾ ਚੜ੍ਹਦੀ ਕਲਾ ਵਿੱਚ ਜੀਵਨ ਬਤੀਤ ਕੀਤਾ। ਗੁਰੂ ਪਿਆਰਿਓ, ਪਹਿਲੇ ਦਰਸ਼ਨ ਦੌਲਤਾਂ ਦਾਈ ਜੀ ਨੇ ਕੀਤੇ, ਦੂਸਰੇ ਦਰਸ਼ਨ ਮਾਤਾ ਜੀ ਨੇ ਕੀਤੇ, ਫਿਰ ਸਤਿਗੁਰੂ ਨਾਨਕ ਸਾਹਿਬ ਜੀ ਦੀ ਭੈਣ, ਕਿਉਂਕਿ ਗੁਰੂ ਨਾਨਕ ਸਾਹਿਬ ਤੋਂ 5 ਸਾਲ ਵੱਡੇ ਨੇ ਬੇਬੇ ਨਾਨਕੀ।
ਉਸ ਦਿਨ 5 ਸਾਲ ਦੇ ਸਨ ਜਦੋਂ ਗੁਰੂ ਨਾਨਕ ਸਾਹਿਬ ਪ੍ਰਗਟ ਹੋਏ। ਫਿਰ ਭੈਣ ਜੀ ਨੇ ਦੀਦਾਰੇ ਕੀਤੇ, ਬੜਾ ਲਾਡ ਲਡਾਇਆ ਆਪਣੇ ਭਰਾ ਨਾਲ। ਤੇ ਗੁਰੂ ਪਿਆਰਿਓ, ਫਿਰ ਪਿਤਾ ਜੀ ਨੇ ਦਰਸ਼ਨ ਕੀਤੇ, ਹੱਥਾਂ ਵਿੱਚ ਲੈ ਕਰਕੇ ਮਸਤਕ ਚੁੰਮਿਆ। ਉਹ ਰੂਹਾਂ ਕਿੰਨੇ ਵੱਡੇ ਭਾਗਾਂ ਵਾਲੀਆਂ ਹੋਣਗੀਆਂ ਜਿਨ੍ਹਾਂ ਘਰ ਰੱਬ ਆਇਆ। ਮਾਤਾ ਤ੍ਰਿਪਤਾ ਜੀ ਵੀ ਆਮ ਨਹੀਂ ਤੇ ਬਾਬਾ ਕਾਲੂ ਜੀ ਵੀ ਆਮ ਨਹੀਂ। ਉਹ ਨਵਾਜੀਆਂ ਹੋਈਆਂ ਰੂਹਾਂ ਸਨ, ਉਹ ਬੰਦਗੀ ਵਾਲੀਆਂ ਰੂਹਾਂ ਸਨ ਜਿਨ੍ਹਾਂ ਦੇ ਘਰ ਰੱਬ ਨੇ ਸਰਗੁਣ ਸਰੂਪ ਦੇ ਵਿੱਚ ਅਵਤਾਰ ਪ੍ਰਕਾਸ਼ ਲਿਆ। ਗੁਰੂ ਨਾਨਕ ਸਾਹਿਬ ਜੀ ਦੇ ਤਿੰਨ ਸਿੱਖ ਨੇ ਪਹਿਲੇ। ਪਹਿਲੇ ਦੌਲਤਾਂ ਦਾਈ, ਦੂਸਰੇ ਬੇਬੇ ਨਾਨਕੀ, ਤੀਸਰੇ ਰਾਏ ਬੁਲਾਰ ਜੀ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਨੂੰ ਖੁਦ ਰੱਬ ਵੇਖਿਆ, ਆਮ ਨਹੀਂ ਸਮਝਿਆ, ਇਨਸਾਨ ਨਹੀਂ ਸਮਝਿਆ, ਉਹਨਾਂ ਨੇ ਅਕਾਲ ਪੁਰਖ ਹੀ ਸਮਝਿਆ ਹੈ। ਉਹਨਾਂ ਨੇ ਜਦੋਂ ਵੀ ਸਜਦਾ ਕੀਤਾ, ਅਕਾਲ ਪੁਰਖ ਵਾਹਿਗੁਰੂ ਦਾ ਰੂਪ ਜਾਣ ਕੇ। ਬੇਬੇ ਜੀ ਨੇ ਇਕੱਲਾ ਆਪਣਾ ਭਰਾ ਨਹੀਂ, ਆਪਣਾ ਰੱਬ ਸਮਝਿਆ। ਇੰਨੀ ਸ਼ਰਧਾ ਗੁਰੂ ਪਿਆਰਿਓ ਗੁਰੂ ਨਾਨਕ ਸਾਹਿਬ ਪ੍ਰਤੀ। ਤਲਵੰਡੀ ਮਹਾਰਾਜ ਨੇ ਤਲਵੰਡੀ ਨੂੰ ਤਾਰ ਦਿੱਤਾ, ਰਾਏ ਭੋਜ ਦੀ ਤਲਵੰਡੀ ਨੂੰ ਤਾਰ ਦਿੱਤਾ। ਗੁਰੂ ਨਾਨਕ ਸਾਹਿਬ ਪ੍ਰਗਟ ਹੋਏ ਤੇ ਭਾਈ ਗੁਰਦਾਸ ਸਾਹਿਬ ਜੀ ਆਪਣੀਆਂ ਰਚਨਾ ਵਿੱਚ ਕਹਿੰਦੇ ਨੇ, ਵਾਰਾਂ ਵਿੱਚ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਭਾਈ ਗੁਰਦਾਸ ਜੀ ਕਹਿੰਦੇ ਸਤਿਗੁਰੂ ਨਾਨਕ ਸਾਹਿਬ ਪ੍ਰਗਟ ਹੋਏ ਆ। ਯਾਦ ਰੱਖਣਾ, ਗੁਰੂ ਕਦੇ ਜਨਮ ਨਹੀਂ ਜੇ ਲੈਂਦਾ। ਕਈ ਵਾਰ ਅਸੀਂ ਕਹਿ ਦਿੰਦੇ ਗੁਰੂ ਦਾ ਜਨਮ ਦਿਹਾੜਾ, ਗੁਰੂ ਨਾਨਕ ਸਾਹਿਬ ਦਾ। ਨਹੀਂ ਪਿਆਰਿਓ, ਗੁਰੂ ਦਾ ਜਨਮ ਦਿਹਾੜਾ ਨਹੀਂ ਹੁੰਦਾ, ਜਨਮ ਦਿਹਾੜਾ ਆਮ ਲੋਕਾਂ ਦਾ ਹੁੰਦਾ ਹੈ। ਜਨਮ ਦਿਨ ਆਮ ਬੱਚਿਆਂ ਦੇ, ਲੋਕਾਂ ਦੇ ਮਨਾਏ ਜਾਂਦੇ ਆ, ਗੁਰੂ ਦਾ ਪ੍ਰਕਾਸ਼ ਦਿਹਾੜਾ ਹੁੰਦਾ ਹੈ, ਗੁਰੂ ਦੇ ਜਨਮ ਦਿਨ ਨਹੀਂ ਹੁੰਦੇ। ਬਾਣੀ ਕਹਿੰਦੀ, ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਬਿਨਾਸੀ ਪੁਰਖ ਹੈ, ਸਭ ਮਹਿ ਰਹਿਆ ਸਮਾਏ। ਉਹ ਸਾਰਿਆਂ ਵਿੱਚ ਸਮਾ ਰਿਹਾ, ਉਹ ਕਦੇ ਆਉਂਦਾ ਜਾਂਦਾ ਨਹੀਂ। ਗੁਰੂ ਨਾਨਕ ਸਾਹਿਬ ਅੱਜ ਵੀ ਧਰਤੀ ਤੇ ਮੌਜੂਦ ਨੇ। ਸਤਿਗੁਰ ਨਾਨਕ ਪ੍ਰਗਟਿਆ, ਗੁਰੂ ਨਾਨਕ ਸਾਹਿਬ ਜਦੋਂ ਪ੍ਰਗਟ ਹੋਏ ਨਾ, ਮਿਟੀ ਧੁੰਦ ਜਗ ਚਾਨਣ ਹੋਆ। ਕਿਹੜੀ ਧੁੰਦ ਮਿਟੀ ਜੀ? ਕਹਿੰਦੇ ਅਗਿਆਨਤਾ ਦੀ ਧੁੰਦ ਜਿਹੜੀ ਸੀ ਨਾ, ਉਹ ਮਿਟ ਗਈ। ਅਗਿਆਨਤਾ ਦੀ ਧੁੰਦ ਮਿਟ ਗਈ, ਵਹਿਮਾਂ ਭਰਮਾਂ ਦੀ ਧੁੰਦ ਮਿਟ ਗਈ ਤੇ ਚਾਨਣ ਹੋ ਗਿਆ ਗੁਰੂ ਨਾਨਕ ਸਾਹਿਬ ਦੇ ਆਉਣ ਨਾਲ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਭਾਈ ਸਾਹਿਬ ਨੇ ਉਦਾਹਰਣਾ ਬੜੀ ਕਮਾਲ ਦੀ ਦਿੱਤੀ ਹੈ। ਜਿਵੇਂ ਜਦੋਂ ਸੂਰਜ ਨਿਕਲਦਾ ਨਾ ਤੇ ਤਾਰੇ ਛਿਪ ਜਾਂਦੇ ਆ, ਹਨੇਰਾ ਵੀ ਖਤਮ ਹੋ ਜਾਂਦਾ ਹੈ ਤੇ ਚਾਨਣ ਹੋ ਜਾਂਦਾ ਹੈ। ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਸੂਰਜ ਵਾਂਗੂ ਜਦੋਂ ਚੜ੍ਹੇ ਨਾ, ਪ੍ਰਗਟ ਹੋਏ, ਤੇ ਅਗਿਆਨਤਾ ਦਾ ਹਨੇਰਾ ਤੇ ਵਹਿਮਾਂ ਭਰਮਾਂ ਰੂਪ ਤਾਰੇ ਜਿਹੜੇ ਸਨ ਉਹ ਛਿਪ ਗਏ।
ਉਹ ਲੁਕ ਗਏ। ਵਹਿਮਾਂ ਭਰਮਾਂ ਰੂਪ ਤਾਰੇ ਤੇ ਅਗਿਆਨਤਾ ਰੂਪ ਹਨੇਰਾ ਛਿਪ ਗਿਆ। ਜਿਵੇਂ ਸ਼ੇਰ ਗੁਰੂ ਪਿਆਰਿਓ ਜੰਗਲ ਵਿੱਚ ਗਰਜਦਾ ਹੈ ਤੇ ਹਿਰਨਾਂ ਦੀਆਂ ਡਾਰਾਂ ਦੌੜ ਜਾਂਦੀਆਂ ਨੇ ਡਰ ਨਾਲ, ਗੁਰੂ ਨਾਨਕ ਸਾਹਿਬ ਇਸੇ ਤਰ੍ਹਾਂ ਸੰਸਾਰ ਵਿੱਚ ਜਦੋਂ ਪ੍ਰਗਟ ਹੋਏ, ਸੱਚ ਦਾ ਹੋਕਾ ਲੈ ਕੇ ਗਰਜੇ ਨਾ ਜਦੋਂ ਮਹਾਰਾਜ, ਗਰਜ ਮਾਰੀ ਸੱਚ ਦੀ, ਤੇ ਵਹਿਮਾਂ ਭਰਮਾਂ ਰੂਪ ਪਖੰਡੀ, ਜਿਹੜੇ ਪਖੰਡੀ ਲੋਕ ਸਨ, ਜਿਹੜੇ ਮਿਰਗਾਂ ਰੂਪ ਤੇ ਮਿਰਗਾਂ ਦੀ ਤਰ੍ਹਾਂ ਪਖੰਡੀ ਜਿਹੜੇ ਸਨ, ਉਹ ਭੱਜ ਗਏ, ਦੌੜ ਗਏ। ਗੁਰੂ ਨਾਨਕ ਸਾਹਿਬ ਜੀ ਨੇ ਸੱਚ ਨੂੰ ਪ੍ਰਗਟ ਕੀਤਾ। ਗੁਰੂ ਨਾਨਕ ਸਾਹਿਬ ਜੀ ਦੇ ਆਉਣ ਤੋਂ ਪਹਿਲਾਂ ਕੂੜ ਅਮਾਵਸ ਸੱਚ ਚੰਦਰਮਾ ਦਿਸੈ ਨਾਹੀ ਕਹਿ ਚੜਿਆ। ਕੂੜ ਦੀ ਅਮਾਵਸ ਰਾਤ ਸੀ ਤੇ ਸੱਚ ਦਾ ਚੰਦਰਮਾ ਕਿਤੇ ਵੀ ਨਜ਼ਰ ਨਹੀਂ ਸੀ ਆ ਰਿਹਾ, ਕਿਤੇ ਵੀ ਨਜ਼ਰ ਨਹੀਂ ਸੀ ਆ ਰਿਹਾ। ਗੁਰੂ ਨਾਨਕ ਸਾਹਿਬ ਜੀ ਨੇ ਸੱਚ ਨੂੰ ਪ੍ਰਗਟ ਕੀਤਾ, ਸੱਚ ਦਾ ਹੋਕਾ ਦਿੱਤਾ, ਚਾਰ ਉਦਾਸੀਆਂ ਕੀਤੀਆਂ, ਚਾਰਾਂ ਉਦਾਸੀਆਂ ਵਿੱਚ ਲੋਕਾਂ ਨੂੰ ਤਾਰਿਆ। ਮਹਾਰਾਜ ਨੇ ਤਿੰਨ ਉਪਦੇਸ਼ ਦਿੱਤੇ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਇਹ ਤਿੰਨ ਉਪਦੇਸ਼ ਗੁਰੂ ਨਾਨਕ ਸਾਹਿਬ ਨੇ ਧਰਤੀ ਤੇ ਆਣ ਕੇ ਦਿੱਤੇ ਆ। ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਇਹ ਉਪਦੇਸ਼ ਮਹਾਰਾਜ ਨੇ ਲੋਕਾਂ ਨੂੰ ਦਿੱਤਾ। ਗੁਰੂ ਨਾਨਕ ਸਾਹਿਬ ਜੀ ਨੇ ਬੜਿਆਂ ਨੂੰ ਤਾਰਿਆ। ਇੱਕ ਵਿਦਵਾਨ ਨੇ ਲਿਖਿਆ ਹੈ, ਤਾਰੇ ਗਿਣੇ ਜਾਤ ਤੇਰੇ ਤਾਰੇ ਨਾ ਗਣਾਤ ਹੈ। ਮਹਾਰਾਜ, ਆਕਾਸ਼ ਦੇ ਤਾਰੇ ਗਿਣੇ ਜਾ ਸਕਦੇ ਨੇ, ਪਰ ਜਿੰਨੇ ਕੁ ਤੁਸੀਂ ਤਾਰਤੇ ਉਹ ਗਿਣੇ ਨਹੀਂ ਜਾ ਸਕਦੇ। ਕਿੰਨੇ ਕੁ ਤਾਰੇ ਨੇ? ਗੁਰੂ ਨਾਨਕ ਸਾਹਿਬ ਜੀ ਨੇ ਅਗਿਣਤ ਲੋਕਾਂ ਨੂੰ ਤਾਰਿਆ, ਕਾਰੂ ਤਾਰਿਆ, ਮਹਾਰਾਜ ਨੇ ਸੱਜਣ ਠੱਗ ਤਾਰਿਆ, ਭੂਮੀਆਂ ਚੋਰ ਤਾਰਿਆ, ਮਹਾਰਾਜ ਨੇ ਕੌਡਾ ਰਾਖਸ਼ ਤਾਰਿਆ। ਅਗਿਣਤਾਂ ਦਾ ਮਹਾਰਾਜ ਨੇ ਭਲਾ ਕੀਤਾ। ਮਹਾਰਾਜ ਦੀ ਰਸਨਾ ਤੇ ਬਾਣੀ ਆਈ, ਉਹ ਬਾਣੀ ਲੋਕਾਂ ਨੂੰ ਮਹਾਰਾਜ ਨੇ ਉਸ ਬਾਣੀ ਨਾਲ ਜੋੜਿਆ। ਅਕਾਲ ਪੁਰਖ ਦੀ ਬਾਣੀ ਗੁਰੂ ਨਾਨਕ ਸਾਹਿਬ ਦੀ ਰਸਨਾ ਤੇ ਆਈ। ਗੁਰੂ ਨਾਨਕ ਸਾਹਿਬ ਜੀ ਨੇ ਜਗਤ ਤੇ ਆਣ ਕੇ ਲੋਕਾਈ ਦਾ ਭਲਾ ਕੀਤਾ, ਭੁੱਲੇ ਭਟਕੇ ਲੋਕਾਂ ਨੂੰ ਸੱਚ ਨਾਲ ਜੋੜਿਆ। ਸਤਿਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਅੱਜ ਦੇ ਦਿਨ ਗੁਰੂ ਪਿਆਰਿਓ ਕੱਤਕ ਦੀ ਪੂਰਨਮਾਸ਼ੀ ਸੋ 1469 ਨੂੰ ਮਹਾਰਾਜ ਜੀ ਦਾ ਪ੍ਰਕਾਸ਼ ਰਾਏ ਭੋਏ ਦੀ ਤਲਵੰਡੀ, ਅੱਜ ਕੱਲ੍ਹ ਸ੍ਰੀ ਨਨਕਾਣਾ ਸਾਹਿਬ ਜੀ ਵਿਖੇ ਸਤਿਕਾਰਯੋਗ ਮਾਤਾ ਤ੍ਰਿਪਤਾ ਜੀ ਦੀ ਕੁੱਖੋਂ ਬਾਬਾ ਮਹਿਤਾ ਕਾਲੂ ਜੀ ਦੇ ਘਰ ਹੋਇਆ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।